ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਆਈਪੀਐਸ ਨੇ ਦੱਸਿਆ ਕਿ ਜ਼ਿਲ੍ਹੇ ਅੰਦਰ ਚੋਰੀਆਂ ਕਰਨ ਵਾਲੇ ਦੋਸ਼ੀਆਂ ਨੂੰ ਕਾਬੂ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ, ਜਿਸ ਤਹਿਤ ਸਰਬਜੀਤ ਸਿੰਘ ਬਾਹੀਆਂ S P Hoshiarpur, Kulwant Singh D S P sub division Tanda ਤੇ ਇੰਸਪੈਕਟਰ ਓਂਕਾਰ ਸਿੰਘ ਬਰਾੜ ਮੁੱਖ ਅਫਸਰ ਥਾਣਾ ਟਾਂਡਾ ਦੀ ਅਗਵਾਈ ਵਿੱਚ ਥਾਣਾ ਟਾਂਡਾ ਦੇ ਅਧੀਨ ਆਉਂਦੇ ਏਰੀਆ ਵਿੱਚ ਚੋਰੀਆਂ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਸੋਰਸ ਲਗਾ ਕੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੌਰਾਨ ਥਾਣਾ ਟਾਂਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਟਾਂਡਾ ਪੁਲਿਸ ਵੱਲੋਂ ਸ਼ੱਕ ਦੀ ਬਿਨਾਂ ਤੇ ਜੋਬਨਜੋਤ ਸਿੰਘ ਪੁੱਤਰ ਮਲੂਕ ਸਿੰਘ ਵਾਸੀ ਡੱਲਾ ਥਾਣਾ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਨੂੰ ਕਾਬੂ ਕਰਕੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਦੋਸ਼ੀ ਉਕਤਾ ਉਕਤ ਨੇ ਮੰਨਿਆ ਕਿ ਉਸ ਵੱਲੋਂ ਆਪਣੇ ਸਾਥੀ ਅਰਸ਼ਦੀਪ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਵੱਡੀ ਪੱਤੀ ਡੱਲਾ ਥਾਣਾ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਨਾਲ ਮਿਲ ਕੇ ਰਾਤ ਨੂੰ ਨਜ਼ਦੀਕ ਦਾਰਾਪੁਰ ਤੋਂ ਦੋ ਮੈਡੀਕਲ ਸਟੋਰਾਂ ਦੇ ਸ਼ਟਰ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਸੰਬੰਧੀ ਮੁਕੱਦਮਾ ਥਾਣਾ ਟਾਂਡਾ ਅਤੇ ਰਾਤ ਨੂੰ ਜਾਜਾ ਰੋਡ ਗੁਰੂ ਨਾਨਕ ਕਲੋਨੀ ਸਾਹਮਣੇ ਮੰਨੂ ਫੋਰੈਕਸ ਦੀ ਦੁਕਾਨ ਅਤੇ ਕਮਲ ਡੈਂਟਲ ਲੈਬ ਦਾ ਸ਼ਟਰ ਤੋੜ ਕੇ ਚੋਰੀ ਕੀਤੀ ਗਈ ਸੀ। ਇਸ ਸੰਬੰਧੀ ਉਕਤ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਜੋ ਇਹ ਦੋਸ਼ੀ ਦਿਨ ਸਮੇਂ ਦੁਕਾਨਾਂ ਨੂੰ ਤੋੜ ਕੇ ਅਤੇ ਰਾਤ ਸਮੇਂ ਉਹਨਾਂ ਦੁਕਾਨਾਂ ਦੇ ਰਾਡ ਨਾਲ ਸ਼ਟਰ ਤੋੜ ਕੇ ਉਹਨਾਂ ਵਿੱਚੋਂ ਚੋਰੀ ਕਰਦੇ ਨੇ। ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਨ- ਰਿਮਾਂਡ ਹਾਸਲ ਕਰਕੇ ਹੋਰ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਦੋਸ਼ੀਆਂ ਦਾ ਅਪਰਾਧਿਕ ਪਿਛੋਕੜ ਵੀ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਜੀ ਨੇ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਅਹ ਜਿਹਦੇ ਤਹਿਤ ਅਹ ਮਾਨਯੋਗ ਐਸਪੀ ਸਾਹਿਬ ਸਰਬਜੀਤ ਸਿੰਘ ਬਾਹੀਆ, S P investigation, D S P ਸਾਹਿਬ ਕੁਲਵੰਤ ਸਿੰਘ, ਡੀਐਸਪੀ ਸਬ ਡਿਵੀਜ਼ਨ ਟਾਂਡਾ ਜੀ ਵੱਲੋਂ ਅਹ ਟਾਂਡਾ ਏਰੀਆ 'ਚ ਪਿਛਲੇ ਦਿਨੀ ਜੋ ਸ਼ਟਰ ਤੋੜ ਕੇ ਕੁਝ ਲੁਟੇਰਿਆਂ ਨੇ ਵਾਰਦਾਤਾਂ ਕੀਤੀਆਂ ਸਨ, ਉਹਨਾਂ ਨੂੰ ਟਰੇਸ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਇੱਕ ਵੱਡਾ ਸਰਗਨਾ ਹੈਗਾ ਜਿਹਦੇ 'ਚ ਦੋ ਦੋਸ਼ੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਅਹ ਮਿਤੀ ਤੇਰਾਂ ਚੌਦਾਂ ਦੀ ਦਰਮਿਆਨੀ ਰਾਤ ਨੂੰ ਦਾਰਾਪੁਰ ਜਿਹੜੀ ਏਰੀਆ ਹੈ, ਉੱਥੇ ਦੋ ਦੋਸ਼ੀਆਂ ਨੇ ਮੋਟਰਸਾਈਕਲ ਤੇ ਆਏ ਸੀ ਇਹ ਤੇ ਇਹਨੇ ਦੋ ਮੈਡੀਕਲ ਸਟੋਰਾਂ ਨੂੰ ਨਿਸ਼ਾਨਾ ਬਣਾਇਆ ਤੇ ਉਹ ਤੋੜ ਕੇ ਉਹਨਾਂ ਚੋਂ ਕੁਝ ਪੈਸੇ ਤੇ ਕੁਝ ਦਵਾਈਆਂ ਵਗੈਰਾ ਚੋਰੀ ਕੀਤੀਆਂ ਸਨ। ਇਹਨਾਂ ਨੇ ਇਸੇ ਲੜੀ ਦੇ ਤਹਿਤ ਫਿਰ ਦੁਬਾਰਾ ਪੱਚੀ ਛੱਬੀ ਦੀ ਦਰਮਿਆਨੀ ਰਾਤ ਨੂੰ ਤਿੰਨ ਸ਼ਟਰ ਤੋੜੇ। ਇੱਕ ਰੇਲਵੇ ਸਟੇਸ਼ਨ ਤੇ ਹੈਗਾ ਨਵੀਨ ਮੈਡੀਕਲ ਸਟੋਰ, ਉਸ ਤੋਂ ਇਲਾਵਾ ਜਾਜਾ ਰੋਡ ਤੇ ਇੱਕ ਕਮਲ ਡੈਂਟਲ ਐਕਸ ਲੈਬ ਹੈਗੀ ਹੈ, ਉਹਦੇ ਨਾਲ ਹੀ ਇੱਕ ਮਨੂ ਫੋਰੈਕਸ ਹੈ। ਇਹਨਾਂ ਨੇ ਸ਼ਟਰ ਤੋੜ ਕੇ ਉੱਥੋਂ ਵੀ ਕੁਝ ਪੈਸੇ ਤੇ ਕੁਝ ਸਮਾਨ ਚੋਰੀ ਕੀਤਾ ਸੀਗਾ। ਅਹ ਟਾਂਡਾ ਪੁਲਿਸ ਵੱਲੋਂ ਇਹ ਦੋਸ਼ੀ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਦੋਨੋਂ ਦੋਸ਼ੀ ਕ੍ਰਿਮੀਨਲ ਨੇਚਰ ਦੇ ਵਿਅਕਤੀ ਹੈ। ਜਿਹੜਾ ਜੋਬਨਜੀਤ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ ਔਰ ਇਹਦਾ ਇੱਕ ਸਾਥੀ ਅਰਸ਼ਦੀਪ, ਉਹਦੇ ਖਿਲਾਫ ਜਿਹੜੇ ਆ ਛੇ ਮੁਕੱਦਮੇ ਲੁੱਟਾਂ ਖੋਹਾਂ ਦੇ ਦਰਜ ਹੈ। ਜਿਹੜਾ ਜੋਬਨਪ੍ਰੀਤ ਹੈ, ਇਹ ਡਰੱਗ ਦਾ ਕੰਮ ਵੀ ਨਾਲ ਕਰਦਾ ਹੈ ਤੇ ਅਕਸ਼ ਅਹ ਅਰਸ਼ਦੀਪ ਹੈ ਜਿਹੜਾ, ਇਹ ਲੁੱਟਾਂ ਖੋਹਾਂ ਦਾ ਤੇ ਸਨੈਚਿੰਗ ਦਾ ਕੰਮ ਕਰਦਾ ਹੈ। ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਐਵੀਡੈਂਸ ਕਲੈਕਟ ਕਰਕੇ ਤੇ ਇਹਨਾਂ ਦੇ ਖਿਲਾਫ ਅਗਲੀ ਤਫਤੀਸ਼ ਮੁਕੰਮਲ ਕੀਤੀ ਜਾਊਗੀ। ਅਹ ਆਸ ਹੈ ਕਿ ਇਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਵੀ ਵਾਰਦਾਤਾਂ ਖੋ- ਹੋਣ ਦੇ ਖੁਲਾਸੇ ਹੈਗੇ ਆ। ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾਨਯੋਗ ਐਸਐਸਪੀ ਸਾਹਿਬ ਦੀ ਨਹਿਰ- ਰਹਿਨੁਮਾਈ ਹੇਠ ਕ੍ਰਾਈਮ ਨੂੰ ਨਕੇਲ ਪਾਉਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। Thank you.
Tanda ਤੋਂ ਜਸਪ੍ਰੀਤ ਸਿੰਘ ਦੀ ਰਿਪੋਰਟ।